ਇੱਥੇ ਅੱਜ ਕਿਸੇ ਨੂੰ ਕੋਈ ਵਾਲ ਨਹੀਂ ਦਿੰਦਾ, ਆਪਣਾ ਸਰੀਰ 'ਚ ਜਿਹੜਾ ਬਲੱਡ ਬਣਦਾ ਨਵਾਂ, ਉਹ ਵੀ ਦੇਣ ਕੰਨੀ ਉਹ ਕੰਨੀ ਕਤਰਾਉਂਦੇ ਨੇ ਲੋਕ, ਪਰ ਇਹ ਸਰੀਰ ਦਾਨ ਕਰ ਰਹੇ ਹੋ, ਕਿੱਡੀ ਕੁ ਕੁਰਬਾਨੀ ਮੰਨਦੇ ਹੋ ਤੁਸੀਂ ਇਸ?
ਹਾਂਜੀ ਹਾਂਜੀ, ਬਹੁਤ ਵੱਡੀ ਕੁਰਬਾਨੀ ਹੈ ਜੀ ਬਹੁਤ।
ਮਰਨ ਲਖਾਏ ਮੰਡਲ ਮੇ ਆਏ। ਜਿਵੇਂ ਆਪਾਂ ਜਾਣਦੇ ਹਾਂ ਬਾਈ ਜੀ, ਜਿਹੜੀ ਰੂਹ ਨੇ ਇੱਕ ਵਾਰੀ ਸੰਸਾਰ 'ਤੇ ਜਨਮ ਲੈ ਲਿਆ, ਉਹਨੇ ਜਾਣਾ ਜ਼ਰੂਰ ਹੈ, ਪਰ ਕੁਛ ਲੋਕ ਐਸੇ ਹੁੰਦੇ ਆ ਜਿਹੜੇ ਸਦਾ ਅਮਰ ਹੋ ਕੇ ਦੁਨੀਆ ਤੋਂ ਚਲੇ ਜਾਂਦੇ ਨੇ। ਇਸੇ ਤਰ੍ਹਾਂ ਦੀ ਉਦਾਹਰਨ ਅੱਜ Dera Sacha Sauda ਦੇ ਪਿੰਡ ਭੈਣੀ ਫੱਤਾ ਤੋਂ ਧਕੇਲ ਸਿੰਘ ਇੰਸਾਂ ਨੇ ਦਿੱਤੀ ਹੈ, ਜੋ ਕਿ ਜਿਉਂਦੇ ਜੀ ਵੀ ਬਹੁਤ ਮਾਨਵਤਾ ਦੀ ਵੱਡੇ ਪੱਧਰ 'ਤੇ ਸੇਵਾ ਕਰਦੇ ਰਹੇ ਅਤੇ ਮਰਨੋਂ ਉਪਰੰਤ ਵੀ ਆਪਣੀ ਸਰੀਰ ਹੈ ਜਿਹੜੇ ਮੈਡੀਕਲ ਖੋਜਾਂ ਵਾਸਤੇ, ਬੱਚਿਆਂ ਦੀ ਪੜ੍ਹਾਈ ਜਿਹੜੀ ਮੈਡੀਕਲ ਦੀ ਕਰਦੇ ਨੇ, ਉਹਨਾਂ ਦੀਆਂ ਖੋਜਾਂ ਵਾਸਤੇ ਆਪਣਾ ਸਰੀਰ ਦਾਨ ਕਰਕੇ ਸਦਾ ਲਈ ਅਮਰ ਹੋ ਗਏ। ਇਹ Derasachasauda ਇੱਕ ਅਜਿਹੀ ਸੰਸਥਾ ਜੋ ਇਹ ਕੰਮ ਕਰ ਰਹੀ ਹੈ ਅਤੇ ਹੁਣ ਤੱਕ ਨਾ ਜਾਣੇ ਕਿੰਨੀਆਂ ਕੁ ਡੈੱਡ ਬੋਡੀਆਂ ਇਹ ਸਰੀਰ ਜਿਹੜੇ ਦਾਨ ਹੁਣ ਤੱਕ ਵੱਖ-ਵੱਖ ਹੋਸਪਿਟਲਾਂ ਨੂੰ ਕਰ ਚੁੱਕੇ ਨੇ। ਪਹਿਲੀ ਅਜਿਹੀ ਸੰਸਥਾ ਮੰਨੀ ਜਾ ਰਹੀ ਹੈ ਪੂਰੇ ਭਾਰਤ ਦੇ ਵਿੱਚ ਜਿਹੜੇ ਸਰੀਰ ਆਪਦਾ ਮਰਨੋਂ ਉਪਰੰਤ ਜਲਾਉਂਦੇ ਨਹੀਂ ਹੈਗੇ, ਦਾਨ ਕਰ ਦਿੰਦੇ ਨੇ ਕਿ ਮੈਡੀਕਲ ਖੋਜਾਂ ਵਾਸਤੇ, ਜਿੱਥੇ ਬੱਚੇ ਪੜ੍ਹਾਈ ਕਰਕੇ ਨਵੀਆਂ-ਨਵੀਆਂ ਦਵਾਈਆਂ ਦੀ ਖੋਜ ਜਾਂ ਇਲਾਜ ਦੀ ਖੋਜ ਇਹਨਾਂ ਦੇ ਬਾਡੀ ਦੇ ਨਾਲ ਐਕਸਪੈਰੀਮੈਂਟ ਕਰਕੇ ਕਰਦੀਆਂ ਹਨ। ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਪਰਿਵਾਰ ਦਾ ਜੋ ਪਰਿਵਾਰ ਫੈਸਲਾ ਲੈਂਦਾ ਹੈ ਇਸ ਤਰ੍ਹਾਂ ਦੇ, ਉਹ ਕਿੰਨਾ ਸਖਤ ਫੈਸਲਾ ਕਰਦੇ ਹਨ, ਕਿਉਂਕਿ ਸਮਾਜ ਦੀਆਂ ਤੁਹਾਨੂੰ ਪਤਾ ਸਾਡੇ ਜਿਹੜੀਆਂ ਕੁਰੀਤੀਆਂ ਕਿੰਨੀਆਂ ਫੈਲੀਆਂ ਹੋਈਆਂ ਨੇ। ਬਾਵਜੂਦ ਇਸ ਦੇ ਵੀ Derasachasauda ਦੇ ਜਿਹੜੇ ਸਮਰਥਕ ਨੇ ਜਾਂ ਪ੍ਰੇਮੀ ਕਹਿ ਲਈਏ, ਉਹ ਡਟ ਕੇ ਆਪਦੇ ਜਿਹੜਾ ਗੁਰੂ ਨੂੰ ਦਿੱਤੇ ਹੋਏ ਬਚਨ ਨੇ ਜਾਂ ਕਹਿ ਦਈਏ ਆਪਣੇ ਸੰਕਲਪ ਨੂੰ, ਉਹਨਾਂ ਨੂੰ ਪੂਰੇ ਮਹਾਨਤਾ ਨਾਲ, ਪੂਰੀ ਸੁਹਿਰਦਤਾ ਨਾਲ ਅਤੇ ਡਟ ਕੇ ਉਹਦੇ 'ਤੇ ਪਹਿਰਾ ਦੇ ਕੇ ਉਹਨਾਂ ਦੇ ਬੋਲ ਪੁਗਾ ਕੇ ਮਾਨਵਤਾ ਭਲਾਈ ਦੀ ਸੇਵਾ ਕਰ ਰਹੇ ਨੇ। ਇਸ ਤਰ੍ਹਾਂ ਦੇ ਇੱਕ ਸੌ ਸਤਾਹਠ ਭਲਾਈ ਕਾਰਜ ਹੈ ਜਿਹੜਾ Derasachasauda ਕਰ ਰਿਹਾ। ਤੁਸੀਂ ਮੈਂ ਖੁਦ ਇੱਕ ਪੱਤਰਕਾਰ ਹੋਣ ਦੇ ਨਾਤੇ ਮੇਰੇ ਮਨ ਦੇ ਉੱਤੇ ਬੜੀ ਇਸ ਗੱਲ ਦੀ ਛਾਪ ਹੈ ਕਿ ਕਿੱਡਾ ਫੈਸਲਾ ਸਰੀਰ ਦਾਨ ਕਰਨ ਦਾ, ਕਿਉਂਕਿ ਬਹੁਤ ਸੈਂਟੀਮੈਂਟ ਪਰਿਵਾਰ ਦੇ ਬਾਈ ਜੀ ਜੁੜੇ ਹੁੰਦੇ ਨੇ। ਫੇਰ ਵੀ ਹਰ ਇੱਕ ਨੂੰ ਆਪਦਾ ਪਿਓ, ਦਾਦਾ, ਧੀ, ਮਾਂ, ਪੁੱਤ ਸਭ ਪਿਆਰੇ ਹੁੰਦੇ ਨੇ। ਫੇਰ ਵੀ ਐਡੇ ਵੱਡੇ ਫੈਸਲੇ ਲੈਣੇ ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਵੱਡੇ ਭਾਗ ਨੇ ਇਹਨਾਂ ਪਰਿਵਾਰ ਦੇ। ਅਤੇ ਜਿਹੜਾ ਇਹ ਜਲਸਾ ਹਜ਼ਾਰਾਂ ਲੋਕ ਚੱਲ ਕੇ ਇਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਨੇ ਅਤੇ ਪਿੰਡ ਦੇ ਵਿੱਚ ਇੱਕ ਸੁਨੇਹਾ ਦੇ ਰਹੇ ਨੇ ਕਿ ਇਹ ਸਰੀਰ ਦਾਨ ਕੀਤਾ ਤਾਂ ਤੁਸੀਂ ਵੀ ਕਰ ਸਕਦੇ ਹੋ, ਅਸੀਂ ਜਿਉਂਦੇ ਜੀ ਆਪਣਾ ਬਲੱਡ ਦਾਨ ਕਰ ਸਕਦੇ ਹਾਂ, ਔਰਗਨ ਦਾਨ ਕਰ ਸਕਦੇ ਹਾਂ। ਇਹ ਸਾਰੇ ਕ ਇਹ ਰੈਲੀ ਕੱਢਣ ਦਾ ਮਤਲਬ ਇਹ ਆ, ਜਾਗਰੂਕਤਾ ਰੈਲੀ ਆ, ਕੋਈ ਦਿਖਾਵਾ ਨਹੀਂ ਹੈਗਾ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਨ੍ਹਾਂ ਨੂੰ ਇਹ ਚੀਜ਼ ਚੰਗੀ ਲੱਗੀ।
ਆਓ ਸੁਣੋ ਪਿੰਡ ਦੇ ਸਰਪੰਚ ਰਾਣੀ ਕੌਰ ਦਾ ਕੀ ਕਹਿਣਾ।
ਭੈਣ ਜੀ, ਜਿਹੜਾ ਤੁਸੀਂ ਅੱਜ ਇਹ ਸਮਾਗਮ ਹੋਇਆ Dera Sacha Sauda ਵੱਲੋਂ, ਇਹ ਤੁਹਾਨੂੰ ਕਿਵੇਂ ਲੱਗਿਆ?
ਇਹ ਬਹੁਤ ਵਧੀਆ ਲੱਗਿਆ ਜੀ। ਬਹੁਤ ਇਹਨਾਂ ਦੇ ਪਰਿਵਾਰ ਦੇ ਧੰਨਵਾਦ ਆ ਜਿਨ੍ਹਾਂ ਨੇ ਐਡਾ ਸਹਿਯੋਗ ਦਿੱਤਾ, ਦਾਨ ਕੀਤਾ। ਅੱਗੇ ਤੋਂ ਅੱਗੇ ਅਸੀਂ ਕਦੇ ਨਹੀਂ ਦੇਖਿਆ ਜੀ ਇਹ ਜਿਹਾ ਪ੍ਰੋਗਰਾਮ ਜਿਹੜਾ।
ਪਹਿਲਾਂ ਤੁਸੀਂ ਮਤਲਬ ਤੁਹਾਡੇ ਪਿੰਡ ਦੇ ਵਿੱਚ ਜਾਂ ਕੋਈ ਹੋਰ ਸੰਸਥਾ ਨੇ ਕਦੇ ਸਰੀਰ ਦਾਨ ਕੀਤਾ ਹੋਵੇ, ਜਾਂ ਤੁਸੀਂ ਜ਼ਿਲ੍ਹੇ 'ਚ ਵੀ ਕਿਤੇ ਸੁਣਿਆ ਹੋਵੇ ਜਾਂ ਪੰਜਾਬ 'ਚ ਡੇਰਾ ਸੱਚਾ ਸੌਦਾ ਤੋਂ ਇਹ ਪਹਿਲੀ ਵਾਰ ਦੇਖ ਰਹੇ ਹੋ?
ਨਹੀਂ ਜੀ, ਕਿਤੇ ਨਹੀਂ, ਜਮੀ ਨਹੀਂ ਜੀ। ਆਪਣੇ ਪਹਿਲੀ ਵਾਰ ਇਹ ਦੇਖਿਆ ਜੀ।
ਕੀ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਵਧੀਆ ਜੀ, ਧੰਨਵਾਦ ਜੀ ਇਹਨਾਂ ਦੇ ਪਰਿਵਾਰ ਦੇ ਜਿਨ੍ਹਾਂ ਨੇ ਐਡਾ ਦਾਨ ਕੀਤਾ ਜੀ। ਬੱਚਿਆਂ ਤੋਂ ਲਾ ਕੇ, ਪੁੱਤਾਂ ਤੋਂ ਲਾ ਕੇ, ਨੂੰਹਾਂ ਤੋਂ ਲਾ ਕੇ, ਬਹੁਤ ਵਧੀਆ ਜੀ। ਬਾਕੀ ਪਰਿਵਾਰ ਹੀ ਵਧੀਆ, ਠੀਕ ਹੈ ਜੀ ਸਾਰਾ।
ਧੰਨਵਾਦ ਬਾਈ ਜੀ। ਕੀ ਨਾਮ ਆ ਤੁਹਾਡਾ?
ਬਿੱਕਰ ਸਿੰਘ ਆ ਜੀ।
ਜਿਹੜਾ ਅੱਜ ਸਮਾਗਮ Dera Sacha Sauda ਵੱਲੋਂ ਇਹ ਕੀਤਾ ਗਿਆ ਸਰੀਰ ਦਾਨ ਦਾ, ਇਹ ਤੁਸੀਂ ਪਹਿਲਾਂ ਕਦੇ ਦੇਖਿਆ, ਸੁਣਿਆ ਜਾਂ ਕਿਤੇ ਪੰਜਾਬ 'ਚ ਜਾਂ ਹਿੰਦੁਸਤਾਨ 'ਚ ਤੁਹਾਨੂੰ ਇਹ ਮਿਸਾਲ ਕੋਈ ਮਿਲੀ ਹੈ ਇਸ ਤੋਂ ਪਹਿਲਾਂ?
ਮੈਂ ਇਹ ਤੋਂ ਪਹਿਲਾਂ ਤਿੰਨ ਸਾਲ ਉੱਥੇ ਹੀ ਜਾਂਦਾ ਰਿਹਾ ਡੇਰੇ।
ਕਿੱਥੇ ਜੀ? ਠੀਕ ਹੈ ਜੀ।
ਬਸ ਕੁਦਰਤੀ ਜਦੋਂ ਕੋਈ ਚੱਕਰ ਬਣਦਾ, ਅਸੀਂ ਜੋ ਆਪਣਾ ਡੇਰਾ ਸੀ ਉੱਥੇ ਨਵਾਂ ਬਣਿਆ ਟਿੱਬਿਆਂ 'ਚ, ਅਸੀਂ ਇੱਟਾਂ ਢੋਂਦੇ ਹੁੰਦੇ ਜੀ, ਮਿਸਤਰੀ ਪਣਾ ਵੀ ਕਰਿਆ।
ਜੀ ਜੀ। ਜੀ ਜੀ।
ਤੇ ਉਸ ਤੋਂ ਬਾਅਦ ਮੇਰੇ ਸੱਟ ਵੱਜ ਗਈ ਜੀ ਉੱਥੇ, ਆਹ ਹੁੱਕ ਟੁੱਟ ਗਈ ਸੀ, ਆਹ ਸਰੀਰ ਮੇਰਾ ਅੱਧਾ ਇੱਧਰ ਹੋ ਗਿਆ, ਅੱਧਾ ਇੱਧਰ ਹੋ ਗਿਆ।
ਜੀ ਠੀਕ ਜੀ।
ਬਸ ਉਸ ਤੋਂ ਬਾਅਦ ਕੋਈ ਮਾਲਕ ਨੇ ਮੈਨੂੰ ਇੱਧਰ ਲਾ ਦਿੱਤਾ।
ਜੀ।
ਤੇ ਪ- ਪ੍ਰੇਮ ਮੇਰਾ ਅਜੇ ਵੀ ਇਹਨਾਂ ਨਾਲ ਇੰਨਾ ਹੀ।
ਬਾਪੂ ਜੀ, ਮੈਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ, ਜਿਹੜਾ ਅੱਜ ਸਰੀਰ ਦਾਨ ਕੀਤਾ ਪ੍ਰੇਮੀ ਧਕੇਲ ਸਿੰਘ ਜੀ ਦਾ,
ਹਾਂ, ਇਹ ਤਾਂ ਅਸੀਂ ਵੀ ਕਰਨਾ, ਸਾਰੇ ਚ ਕਰਨਾ ਚਾਹੁੰਦੇ ਹਾਂ ਜੀ।
ਮਤਲਬ ਤੁਸੀਂ ਇਸ ਨਗਰ ਦੇ ਵਿੱਚ ਕਿਸੇ ਹੋਰ ਸੰਸਥਾ ਵੱਲੋਂ ਪਹਿਲਾਂ ਸਰੀਰ ਦਾਨ ਕੀਤਾ ਗਿਆ ਜਾਂ ਤੁਸੀਂ ਕੋਈ ਪੰਜਾਬ 'ਚ ਜਾਂ ਹਿੰਦੁਸਤਾਨ 'ਚ ਇਹੋ ਜਿਹੀ ਕੋਈ ਗੱਲ ਸੁਣੀ ਹੈ?
ਸਾਡਾ ਧੰਨ ਸਾ- ਸਾਡਾ ਧੰਨਾ ਦੀ ਜੀ, ਇੱਥੇ ਦਾ ਧੰਨਾ, ਧੰਨੇ ਦਾ ਵੀ ਸਰੀਰ ਦਾਨ ਕਰਿਆ, ਉਹ ਵੀ ਇੱਥੇ ਸਾਡੇ ਤਾਂ ਪਾਠ ਵੀ
ਜੀ, ਉਹ ਉਹ ਵੀ Dera Sacha Sauda ਦੇ ਪ੍ਰੇਮੀ ਸੀ? ਜੀ। ਇਹੀ ਪੁੱਛਣਾ ਚਾਹੁੰਦਾ ਜੀ ਮੈਂ, ਤੁਹਾਨੂੰ ਕਿਵੇਂ ਫੀਲ ਹੋਇਆ ਮਤਲਬ ਵੀ ਇਹ ਜਿਹੜੇ Dera Sacha Sauda ਦੇ ਲੋਕ ਮਾਨਵਤਾ ਭਲਾਈ ਦੇ ਕੰਮ ਕਰ ਰਹੇ ਨੇ, ਇਹਨਾਂ ਦੇ ਗੁਰੂ ਇਹਨਾਂ ਨੂੰ ਸਿੱਖਿਆ ਦੇ ਰਹੇ ਨੇ, ਤੁਸੀਂ ਕੀ ਸੋਚਦੇ ਹੋ ਇਸ ਬਾਰੇ?
ਇਹ ਵਧੀਆ ਹੋਇਆ ਜੀ। ਨਹੀਂ, ਇਹ ਵਧੀਆ ਹੀ ਸੋਚਦਾ ਜੀ, ਇਹ ਤਾਂ ਕੋਈ ਮਾੜਾ ਸੋਚਦਾ ਨਹੀਂ। ਇਹ ਤਾਂ ਵਧੀਆ ਹੀ ਹੁੰਦਾ ਜਿਹੜਾ ਕੋਈ ਸਰੀਰ ਦਾਨ ਕਿਸੇ ਦਾ, ਜਿਹੜਾ ਅੱਜ ਕਿਸੇ ਦੇ ਅੰਗ ਪੈ ਜੂ ਜਾਂ ਉਹ ਉਹ ਬੰਦਾ ਜਿਉਂਦਾ ਹੀ ਰਹੂ।
ਜੀ। ਬਾਪੂ ਜੀ, ਗੱਲ ਇਹ ਹੈ ਵੀ ਅੱਜ ਕਲਯੁਗ ਦਾ ਦੌਰ ਆ, ਇੱਥੇ ਅੱਜ ਕਿਸੇ ਨੂੰ ਕੋਈ ਵਾਲ ਨਹੀਂ ਦਿੰਦਾ, ਆਪਣਾ ਸਰੀਰ 'ਚ ਜਿਹੜਾ ਬਲੱਡ ਬਣਦਾ ਨਵਾਂ, ਉਹ ਵੀ ਦੇਣ ਕੰਨੀ ਕੰਨੀ ਕਤਰਾਉਂਦੇ ਨੇ ਲੋਕ, ਪਰ ਇਹ ਸਰੀਰ ਦਾਨ ਕਰ ਰਹੇ ਹੋ, ਕਿੱਡੀ ਕੁ ਕੁਰਬਾਨੀ ਮੰਨਦੇ ਹੋ ਤੁਸੀਂ ਇਸ?
ਹਾਂਜੀ ਹਾਂਜੀ, ਬਹੁਤ ਵੱਡੀ ਕੁਰਬਾਨੀ ਹੈ ਜੀ, ਬਹੁਤ ਬਹੁਤ ਜ਼ਿਆਦਾ ਵੱਡੀ ਕੁਰਬਾਨੀ। ਹੁਣ ਜਿਵੇਂ ਮੇਰੇ ਵਰਗੇ ਢਿੱਲੇ ਰਹਿੰਦੇ ਆ, ਮੈਂ ਤਾਂ ਆਪ ਕੈਂਸਰ ਦਾ ਮਰੀਜ਼ ਆ, ਵੀ ਮੈਂ ਤਾਂ ਆਪ ਹੀ ਸੋਚ।
ਜੀ ਜੀ ਠੀਕ ਹੈ, ਧੰਨਵਾਦ ਜੀ।